ਤੇ ਅਸੀਂ ਜਨਾਬ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਬੜਾ ਚੰਗਾ ਲੱਗਦਾ ਇਹਨਾਂ ਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਹੋ ਰਹੀ ਸੀ ਕਿ ਪੰਜਾਬ ਦੇ ਵਿੱਚ ਵਿੱਦਿਆ ਨੂੰ ਲੈ ਕੇ ਅਗਰ ਕੋਈ ਕੰਮ ਕਰ ਰਿਹਾ ਹੈ ਤੇ ਉਹ ਇਹ ਮਸਤੂਆਣੇ ਦੇ ਜਿੰਨੇ ਇੰਸਟੀਟਿਊਸ਼ਨਸ ਨੇ, ਇਹਨਾਂ ਨੇ ਜਿਵੇਂ ਜ਼ਿਕਰ ਕੀਤਾ, ਉਹ ਬਹੁਤ ਹੀ ਜਿਹੜਾ ਤਾਰੀਫ਼ ਦੇ ਕਾਬਿਲ ਤਾਂ ਹੈ ਹੀ ਹੈ, ਪਰ ਮੈਂ ਕਹਿੰਦਾ ਵੀ ਉਹ ਜ਼ਰੂਰਤ ਹੈ ਇਸ ਵਕਤ ਦੀ। ਔਰ ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦਾ ਕਿ ਪਿਛਲੇ ਕੁਝ ਦਹਾਕਿਆਂ ਦੇ ਵਿੱਚ ਪੰਜਾਬ ਤੋਂ ਬਾਹਰ ਜਾਣ ਦਾ ਰੁਝਾਨ ਇਸ ਕਦਰ ਵੱਧ ਗਿਆ ਕਿ ਉਹ ਇਸ ਤਰ੍ਹਾਂ ਲੱਗਦਾ ਸੀ ਕਿ ਜਿੰਨੇ ਯੂਨੀਵਰਸਿਟੀਜ਼ ਔਰ ਪ੍ਰਾਈਵੇਟ ਕਾਲਜਸ ਬਣੇ ਸੀ, ਜੀਟੀ ਰੋਡ ਤੇ ਜਾਓ ਤੁਸੀਂ, ਫਿਰੋਜ਼ਪੁਰ ਵਾਲੀ ਸੜਕ ਤੇ ਜਾਂ ਜਿਹੜੀ ਮਰਜ਼ੀ ਸੜਕ ਤੇ ਚਲੇ ਜਾਓ, ਵੱਡੇ ਵੱਡੇ ਤਿੰਨ ਤਿੰਨ ਚਾਰ ਚਾਰ ਮੰਜ਼ਲੀਆਂ ਇਮਾਰਤਾਂ ਖੜ੍ਹੀਆਂ ਹੋ ਗਈਆਂ ਸੀ। ਤੇ ਜਦੋਂ ਕਦੇ ਅਸੀਂ ਜਾਂਦੇ ਸੀ ਤੇ ਇਸ ਤਰ੍ਹਾਂ ਲੱਗਦਾ ਸੀ ਵੀ ਆਹ ਇੰਨੀ ਤਰੱਕੀ ਹੋ ਗਈ, ਅਸੀਂ ਤੇ ਜਿਹੜੇ ਵੇਲਿਆਂ ਦੇ ਵਿੱਚ ਪੜ੍ਹੇ ਆਂ, ਸਾਰੇ ਪੰਜਾਬ ਦੇ ਵਿੱਚ ਉਹ ਦੋ ਹੀ ਯੂਨੀਵਰਸਿਟੀ ਸੀਗੀਆਂ, ਇੱਕ, ਤਿੰਨ ਲਗਾ ਲਓ, ਪਟਿਆਲੇ ਵਾਲੀ, ਅੰਮ੍ਰਿਤਸਰ ਵਾਲੀ ਤੇ ਲੁਧਿਆਣੇ ਵਾਲੀ, ਕਿਉਂਕਿ ਪੰਜਾਬ ਯੂਨੀਵਰਸਿਟੀ ਤਾਂ ਸਾਡੀ ਹੈ ਹੀ ਨਹੀਂ ਸੀ, ਨਾ ਤਾਂ ਕਦੇ ਸਾਨੂੰ ਉੱਥੇ ਵੜਨ ਹੀ ਨਹੀਂ ਦਿੱਤਾ ਜਾਂਦਾ ਉੱਥੇ ਤਾਂ। ਤੇ ਇੰਨੀਆਂ ਯੂਨੀਵਰਸਿਟੀਜ਼, ਇੰਨੇ ਕਾਲਜਸ ਬਣ ਗਏ, ਪਰ ਅੱਜ ਬਹੁਤ ਹੀ ਚੰਗਾ ਲੱਗਿਆ ਜਦੋਂ ਇਹਨਾਂ ਦੇ ਭਾਈ ਸਾਹਿਬ ਤੋਂ ਅਸੀਂ ਹੋਰ ਵੀ ਗੱਲਾਂ ਬਾਤਾਂ ਸੁਣਾਂਗੇ ਕਿ ਕੋਈ ਸੁਹਿਰਦਤਾ ਦੇ ਨਾਲ ਇਸ ਪਾਸੇ ਕੰਮ ਕਰ ਰਿਹਾ। ਔਰ ਮੈਂ ਸਮਝਦਾ ਕਿ ਸਭ ਤੋਂ ਵੱਡਾ, ਜਿਵੇਂ ਅਸੀਂ ਕਹਿੰਦੇ, ਦਾਨ ਵੀ ਇਹੀ ਹੈ ਵਿੱਦਿਆ ਦਾ। ਅਗਰ ਅਸੀਂ ਕਿਸੇ ਨੂੰ ਕੋਈ ਹੈਲਪ ਕਰਨੀ ਹੈ, ਕਿਸੇ ਦੀ ਮਦਦ ਕਰਨੀ ਹੈ, ਤੇ ਉਹਦੇ ਵਾਸਤੇ ਅਗਰ ਕਿਸੇ ਨੂੰ, ਬੱਚੇ ਨੂੰ ਪੜ੍ਹਾ ਸਕੀਏ, ਤੇ ਸ਼ਾਇਦ ਇਸ ਤੋਂ ਵੱਡਾ ਹੋਰ ਕੋਈ ਦਾਨ ਨਹੀਂ, ਪੁੰਨ ਨਹੀਂ ਹੈ ਕਿ ਬੱਚਾ ਪੜ੍ਹੇਗਾ, ਲਾਇਕ ਹੋਏਗਾ, ਕਿਤਾਬਾਂ ਦੇ ਨਾਲ ਸਾਂਝ ਪਏਗੀ, ਆਪਣੇ ਅਧਿਆਪਕਾਂ ਤੋਂ ਬਹੁਤ ਕੁਝ ਸਿੱਖੇਗਾ, ਆਪਦੇ ਜਿਹੜੇ ਸਮਕਾਲੀ ਆ ਉਹਨਾਂ ਤੋਂ ਬੜਾ ਕੁਝ ਉਹ ਸਿੱਖ ਸਕਦਾ ਹੈ। ਸੋ ਫਿਰ ਜ਼ਿੰਦਗੀ ਦੇ ਵਿੱਚ ਉਹ ਜਿਹੜੀ ਕਾਬਲੀਅਤ ਹੈ, ਬਹੁਤ ਘੱਟ ਇਸ ਤਰ੍ਹਾਂ ਦੇ ਲੋਕ ਹੋਣਗੇ ਦੁਨੀਆ ਭਰ ਦੇ ਵਿੱਚ। ਜਦੋਂ ਅਸੀਂ ਦੇਖਦੇ ਹਾਂ, ਅਮਰੀਕਾ ਤੋਂ ਲੈ ਕੇ ਤੇ ਭਾਵੇਂ ਤੁਸੀਂ ਵੈਸਟਰਨ ਵਰਲਡ ਦੀ ਸਾਰੇ ਦੀ ਗੱਲ ਕਰ ਲਓ, ਇੰਡੀਆ ਦੀ ਗੱਲ ਕਰ ਲਓ, ਚੰਦ ਉਂਗਲੀਆਂ ਤੇ ਗਿਣੇ ਜਾ ਸਕਦੇ ਉਹ ਲੋਕ ਹੋਣਗੇ ਜਿਨ੍ਹਾਂ ਨੇ ਬਿਨਾਂ ਪੜ੍ਹਾਈ ਤੋਂ ਕਿਤੇ ਕੋਈ ਕਿਸੇ ਰੁਤਬੇ ਤੇ ਪਹੁੰਚੇ ਨੇ। ਨਹੀਂ ਤਾਂ ਉਹਨਾਂ ਦੀ ਕਾਬਲੀਅਤ ਹੈ ਜਿਹੜੀ ਵਿੱਦਿਅਕ, ਅਸੀਂ ਵੈਸੇ ਤਾਂ ਕਹਿ ਦਿੰਦੇ ਹਾਂ ਕਿ ਕਿਸੇ ਦਾ ਸਿਆਣਾ ਹੋਣਾ ਜਾਂ ਕਿਸੇ ਦੇ ਕੋਲ ਲਿਆਕਤ ਹੋਣੀ, ਉਹਦਾ ਉਹਦੀਆਂ ਕੀਤੀਆਂ ਹੋਈਆਂ ਯੂਨੀਵਰਸਿਟੀ ਜਾਂ ਕਾਲਜਾਂ ਦੇ ਵਿੱਚੋਂ ਡਿਗਰੀਆਂ ਦਾ ਕੋਈ ਸੰਬੰਧ ਨਹੀਂ ਹੈ। ਬਿਲਕੁਲ ਸਹੀ ਹੈ ਗੱਲ ਇਹ। ਪਰ ਦੂਸਰੇ ਪਾਸੇ ਇਹ ਵੀ ਗੱਲ ਹੈ ਕਿ ਕਿੰਨੇ ਕੁ ਲੋਕ ਨੇ ਜਿਹੜੇ ਇਸ ਤਰ੍ਹਾਂ ਦੀਆਂ ਯੂਨੀਵਰਸਿਟੀਜ਼, ਕਾਲਜਸ ਦੀਆਂ ਡਿਗਰੀਆਂ ਤੋਂ ਬਿਨਾਂ ਕਿਸੇ ਬਹੁਤ ਮੁਕਾਮ ਹਾਸਲ ਜਿਨ੍ਹਾਂ ਨੇ ਕੀਤਾ ਹੋਵੇ, ਉੱਥੇ ਪਹੁੰਚੇ ਨੇ। ਸੋ ਮੈਂ ਸਮਝਦਾ ਜੀ ਕਿ ਬਹੁਤ ਹੀ ਇਹ ਸ਼ੁਭ ਕਰਮ ਹੋ ਰਿਹਾ ਔਰ ਸਾਡੀ ਸਲਾਮ ਆ ਉਹਨਾਂ ਨੂੰ, ਜਿਹੜੇ ਸਰਦਾਰ ਸੰਤ ਸਿੰਘ ਜੀ, ਅਤਰ ਸਿੰਘ ਜੀ, ਜਿਨ੍ਹਾਂ ਨੇ ਬਾਬਾ ਜੀ ਨੇ ਸ਼ੁਰੂ ਕੀਤਾ ਔਰ ਉਸ ਤੋਂ ਬਾਅਦ ਜਿਵੇਂ ਉਹ ਪੀੜ੍ਹੀ ਚੱਲਦੀ ਆ ਰਹੀ ਹੈ ਔਰ ਜਿਸ ਤਰੀਕੇ ਦੇ ਨਾਲ ਜੀ ਉੱਥੇ ਇਹਨਾਂ ਨੇ ਦੱਸਿਆ ਕਿ 13-14 ਇੰਸਟੀਟਿਊਸ਼ਨਸ ਲਗਾਤਾਰ ਕੰਮ ਕਰ ਰਹੇ ਨੇ, ਸਾਡੀਆਂ ਸ਼ੁਭ ਇੱਛਾਵਾਂ ਨੇ। ਔਰ ਇਹ ਜਿਹੜੀ ਵਿਸ਼ਵ ਪੰਜਾਬੀ ਭਵਨ ਜਾਂ ਵਿਸ਼ਵ ਪੰਜਾਬੀ ਸਭਾ ਹੈ, ਉਹਦੇ ਵਿੱਚ ਤਾਂ ਜੀ ਸਭ ਤੋਂ ਵੱਡਾ ਹੀ ਉਹਦਾ ਇੱਕ ਮੁੱਦਾ ਹੀ ਇਹ ਹੈ ਕਿ ਵੀ ਅਸੀਂ ਜਿਹੜੀ ਪੰਜਾਬੀ ਜ਼ਬਾਨ ਹੈ, ਪੰਜਾਬੀ ਭਾਸ਼ਾ ਹੈ, ਉਹ ਜਿੱਥੇ ਜਿੱਥੇ ਵੀ ਹੈ, ਉਹਨੂੰ ਵੱਧ ਚੜ੍ਹ ਕੇ ਉਭਾਰਿਆ ਜਾਵੇ। ਤੇ ਪੰਜਾਬ ਦੇ ਵਿੱਚ ਹੁਣ ਇੱਥੇ ਸਿਰਫ ਪੰਜਾਬੀ ਭਾਸ਼ਾ ਦੀ ਗੱਲ ਨਹੀਂ ਹੈ, ਪੰਜਾਬ ਦੇ ਵਿੱਚ ਰਹਿੰਦੇ ਪੰਜਾਬੀਆਂ ਨੂੰ ਰੁਜ਼ਗਾਰ ਮੁਹੱਈਆ ਕਰਨ ਦੇ ਵਾਸਤੇ ਕਿਸੇ ਵੀ ਜ਼ੁਬਾਨ ਦੇ ਵਿੱਚ, ਪਰ ਇਹਦਾ ਮਤਲਬ ਇਹ ਕਦਾਚਿਤ ਨਹੀਂ ਕਿ ਉਹ ਆਪਣੀ ਮਾਂ ਬੋਲੀ ਨੂੰ ਛੱਡ ਦੇਣ। ਅੰਗਰੇਜ਼ੀ, ਅਸੀਂ ਵੀ ਅੰਗਰੇਜ਼ੀ ਸਾਰੀ ਜ਼ਿੰਦਗੀ ਪੜ੍ਹੀ ਹੈ, ਅਸੀਂ ਵੀ ਅੰਗਰੇਜ਼ੀ ਪੜ੍ਹਾਈ ਹੈ ਸਾਰੀ ਜ਼ਿੰਦਗੀ, ਪਰ ਅਸੀਂ ਪੰਜਾਬੀ ਬੋਲਣ ਦੇ ਵਿੱਚ ਵੀ ਕਦੇ ਇਸ ਤਰ੍ਹਾਂ ਨਹੀਂ ਮਹਿਸੂਸ ਕਰਦੇ ਕਿ ਸਾਨੂੰ ਯਾਰ ਪੰਜਾਬੀ ਬੋਲਣੀ ਪੈ ਰਹੀ ਹੈ। ਸੋ ਸਾਨੂੰ ਫਖਰ ਮਹਿਸੂਸ ਹੁੰਦਾ। ਸੋ ਜੀ, ਤੁਹਾਨੂੰ ਜੀ ਆਇਆਂ ਨੂੰ, ਔਰ ਸਾਡੇ ਜੇਹੜੇ ਪ੍ਰਧਾਨਗੀ ਮੰਡਲ ਦੇ ਵਿੱਚ ਬੈਠੇ ਨੇ, ਉਹਨਾਂ ਦਾ ਵੀ ਸਵਾਗਤ। ਤੇ ਬਸ ਆਪਾਂ ਰਲ ਮਿਲ ਕੇ ਜੀ ਇਹਨਾਂ ਦੀਆਂ ਗੱਲਾਂ ਬਾਤਾਂ ਸੁਣਦੇ ਹਾਂ, ਆਪਾਂ ਤਾਂ ਕਰਦੇ ਹੀ ਰਹਿੰਦੇ ਹਾਂ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਇਸ ਸਮਾਗਮ ਦੇ ਜਿਹੜੇ ਮੁੱਖ ਰਾਗੀ ਅਵਤਾਰ ਸਿੰਘ ਜੀ, ਮੈਂ ਉਹਨਾਂ ਨੂੰ ਬੜੇ ਮਾਣ ਅਤੇ ਸਤਿਕਾਰ ਸਹਿਤ ਸੱਦਾ ਦੇਣ ਜਾ ਰਹੀ ਹਾਂ ਕਿ ਕਿਰਪਾ ਕਰਕੇ ਉਹ ਪ੍ਰਧਾਨਗੀ ਮੰਡਲ ਦੇ ਵਿੱਚ ਆਪਣੀ ਸੀਟ ਲੈਣ। ਰਾਗੀ Bhai avtar Singh mastuana ਸਾਹਿਬ ਤੋਂ, ਜਿਹੜੇ ਕਿ ਹੈੱਡ ਗ੍ਰੰਥੀ ਵਜੋਂ ਤੇ ਕਥਾਵਾਚਕ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਇਸ ਤੋਂ ਇਲਾਵਾ ਵੱਖ-ਵੱਖ ਮੁਲਕਾਂ ਦੇ ਵਿੱਚ ਵੀ ਇਹ ਅਕਸਰ ਆਉਂਦੇ ਜਾਂਦੇ ਰਹਿੰਦੇ ਹਨ ਤੇ ਆਪਣੀਆਂ ਸੇਵਾਵਾਂ ਜਿਹੜੀਆਂ ਕਿ ਨਿਭਾ ਰਹੇ ਹਨ। ਇਸ ਤੋਂ ਬਾਅਦ ਮੈਂ ਸਾਡੇ ਵਿਸ਼ਵ ਪੰਜਾਬੀ ਸਭਾ ਦੇ ਜਿਹੜੇ ਸੈਕਟਰੀ ਹੈਗੇ ਨੇ ਡਾਕਟਰ ਜਗੀਰ ਸਿੰਘ ਕਾਹਲੋਂ ਜੀ, ਮੈਂ ਉਹਨਾਂ ਨੂੰ ਸੱਦਾ ਦੇਣ ਜਾ ਰਹੀ ਹਾਂ ਕਿ ਕਿਰਪਾ ਕਰਕੇ ਉਹ ਦੋ ਸ਼ਬਦ ਸਾਡੇ ਸਭਾ ਦੇ ਬਾਰੇ ਔਰ ਸਾਡੇ ਮੁੱਖ ਮਹਿਮਾਨ ਆਏ ਨੇ ਉਹਨਾਂ ਦੇ ਬਾਰੇ ਵਿੱਚ ਕਹਿਣ।